ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਇੱਥੇ ਠੀਕ ਠਾਕ ਹਾਂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਅੱਜ ਕੱਲ੍ਹ ਲੋਕਾਂ ਨੂੰ ਦਰਦਾਂ ਦੀ ਬਹੁਤ ਬਿਮਾਰੀ ਹੈ। ਦਰਦ ਲੋਕਾਂ ਦੇ ਹੱਡਾਂ ਪੈਰਾਂ 'ਚ ਬਹੁਤ ਦਰਦ ਰਹਿੰਦਾ ਹੈ। ਅਤੇ ਕੁਛ ਤਾਂ ਐਂ ਹੈ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਸਰੀਰ ਪੋਲੀ ਵੀ ਰੱਖੇ ਵੇ ਹੈ, ਕੰਮ ਘੱਟ ਹੈ, ਕੰਮ ਹੈ ਵੀ ਥੋੜ੍ਹੇ। ਅੱਗੇ ਤਾਂ ਖੇਤੀਆਂ ਦੇ ਕੰਮ ਹੁੰਦੇ ਸੀ, ਸਾਰਾ ਦਿਨ ਕਸਰਤਾਂ ਹੁੰਦੀਆਂ ਸੀ ਅਤੇ ਖੂਨ ਪਗਰਦਾ ਸੀ ਅਤੇ ਪਸੀਨਾ ਵੀ ਸਰੀਰ ਨੂੰ ਆਉਂਦਾ ਸੀ। ਜਦੋਂ ਪਸੀਨਾ ਸਰੀਰ 'ਚੋਂ ਨਿਕਲੇ ਤਾਂ ਬਿਮਾਰੀ ਕੋਈ ਲੱਗਦੀ ਨਹੀਂ, ਦਰਦ ਵੀ ਨਹੀਂ ਹੁੰਦਾ, ਸ਼ੂਗਰ ਨਹੀਂ ਹੁੰਦਾ। ਜੇ ਤੁਹਾਡੇ ਸਰੀਰ 'ਚੋਂ ਪਸੀਨਾ ਨਿਕਲੇ ਤਾਂ ਤੁਹਾਨੂੰ ਕੋਈ ਰੋਗ ਲੱਗਦਾ ਹੀ ਨਹੀਂ। ਅਤੇ ਪਸੀਨਾ ਹੁਣ ਤਾਂ ਮੈਂ ਨਹੀਂ, ਮਾੜਾ ਜਿਹਾ ਪਸੀਨਾ ਨਹੀਂ ਆਉਣ ਦਿੰਦੇ। ਹਾਏ ਗਰਮੀ, ਗਾ ਹਾਏ ਗਰਮੀ, ਹਾਏ ਗਰਮੀ, ਐਂ ਕਰਦੇ ਆ, ਪਤਾ ਨਹੀਂ ਕਿਉਂ। ਅਤੇ ਮੈਨੂੰ ਤਾਂ ਐਂ ਲੱਗੂ ਵੀ ਜੇ ਪਸੀਨਾ ਆਇਆ ਤਾਂ ਆਰਾਮ ਜਿਹਾ ਆਉਂਦਾ ਸਰੀਰ ਨੂੰ, ਸਰੀਰ ਖੁੱਲ੍ਹਦਾ। ਹੁਣ ਤਾਂ ਮੈਂ ਵੇਖੀ ਆ, ਮੇਰੀ ਬੇਟੀ ਵੀ ਐਂ ਕਰਦੀ ਆ, ਮਾੜਾ ਜਿਹਾ ਪਸੀਨਾ ਨਹੀਂ ਆਉਣ ਦਿੰਦੀ, ਮਾੜਾ ਜਿਹਾ ਹੋਏ ਲਾ ਲਾ ਸਾਰੇ ਕੱਪੜੇ ਸਿੱਟ ਦੂਗੀ, ਫਿਰ ਜ਼ੁਕਾਮ ਲੱਗ ਜਾਂਦਾ, ਫਿਰ ਉਹ ਬੁਰਾ ਹਾਲ ਹੋ ਜਾਂਦਾ। ਸਿਰ ਨਹੀਂ ਢੱਕਣੇ, ਸਿਰ 'ਤੇ ਸ਼ਾਲ ਨਹੀਂ ਲੈਣਾ, ਅਤੇ ਫਿਰ ਇਹ ਜਿਹੀਆਂ ਬਿਮਾਰੀਆਂ ਹੀ ਲੱਗਦੀਆਂ। ਇਹ ਤਾਂ ਕੋਈ ਧਿਆਨ ਹੀ ਨਹੀਂ ਦੇਣਾ ਕਿਸੇ ਨੇ। ਅਤੇ ਜੋ ਗੰਦ ਹੈ ਉਹ ਤੁਹਾਡੇ ਅੰਦਰ ਹੀ ਰਹਿੰਦਾ, ਉਹ ਪਸੀਨੇ ਰਾਹੀਂ ਗੰਦ ਨਿਕਲਣਾ, ਉਹ ਅੰਦਰ ਹੀ ਰਹਿੰਦਾ ਜਦੋਂ, ਅਤੇ ਤੁਹਾਡੀ ਫਿਰ ਬਿਮਾਰੀਆਂ ਤਾਂ ਲੱਗਣਗੀਆਂ, ਉਹ ਜੋੜਾਂ ਦੇ ਦਰਦ ਹੋਣ ਲੱਗ ਜਾਂਦੇ ਆ। ਅਤੇ ਜਿੰਨਾ ਤੁਸੀਂ ਤੋਰਾ ਫੇਰਾ ਕਰੋਗੇ, ਜਿੰਨਾ ਪਸੀਨਾ ਲਓਗੇ, ਓਨੇ ਤੁਹਾਨੂੰ ਬਿਮਾਰੀਆਂ ਬਹੁਤ ਘੱਟ ਲੱਗਣਗੀਆਂ। ਪਰ ਨਹੀਂ, ਕੋਈ ਨਹੀਂ ਪਸੀਨਾ ਲੈਂਦਾ, ਕੋਈ ਤੁਰਦਾ ਫਿਰਦਾ ਨਹੀਂ ਗਾ। ਜੇ ਕੋਈ ਸੈਰ ਕਰਦਾ, ਹੌਲੀ ਹੌਲੀ ਤੁਰੇ ਫਿਰਦੇ ਆ, ਆਏਂ ਨਹੀਂ ਵੀ ਕਾਹਲ ਨਾ ਵੀ ਸੈਰ ਕਰੀਏ ਅਤੇ ਮਾੜਾ ਮੋਟਾ ਪਸੀਨਾ ਵੀ ਆਵੇ, ਫੇਰ ਹੀ ਸੈਰ ਹੈ। ਉਹ ਮਾੜਾ ਮੋਟਾ ਗੱਲਾਂ ਮਾਰਦੀਆਂ ਤੁਰੀਆਂ ਫਿਰਦੀਆਂ, ਉਹ ਕੀ ਸੈਰ ਹੈ? ਉਹ ਕਾਹਦੀ ਸੈਰ ਹੈ? ਸੈਰ ਕਰੋ ਤੁਸੀਂ ਇਕੱਲੇ, ਆਰਾਮ ਨਾਲ ਭੱਜੇ ਫਿਰੋ, ਉਹ ਸੈਰ ਹੈ, ਫਿਰ ਤੁਹਾਡਾ ਸਰੀਰ ਖੁੱਲ੍ਹੂਗਾ। ਨਹੀਂ ਤਾਂ ਫਿਰ ਨਹੀਂ ਖਾ ਨਹੀਂ ਸੈਰ ਕਰਨੀ, ਫਿਰ ਯੋਗੇ ਜੁਗੇ ਕਰ ਲਓ, ਬਹਿ ਕੇ ਕਰ ਲਓ, ਚੱਲ ਫਿਰ ਇਹ ਜਿਹਾ ਕੁਛ ਕਰੀ ਚੱਲੋ, ਬਿਮਾਰੀਆਂ ਤੋਂ ਤਾਂ ਬਚੋ। ਅਤੇ ਬਸ ਇਹ ਜਿਹੜੇ ਜੋੜਾਂ ਦੇ ਦਰਦ ਹੈ ਨਾ, ਇਹ ਤਾਂ ਇਹੀ ਹੈ ਵੀ ਪਸੀਨੇ ਦਾ ਕਾਰਨ ਹੀ ਹੈ। ਜਦੋਂ ਆਪਾਂ ਨੂੰ ਪਸੀਨਾ ਆਉਂਦਾ ਨਹੀਂ, ਉਹ ਹੱਡੀਆਂ ਵਿੱਚ ਹੀ ਪਸੀਨਾ ਗੰਦ ਅੰਦਰ, ਉਹ ਹੱਡੀਆਂ ਨੇ ਜੁੜ ਜੁੜਨਾ ਹੀ ਹੈ। ਜਿੰਨਾ ਹੀ ਆਪਾਂ ਪਸੀਨਾ ਲਵਾਂਗੇ, ਭੱਜ ਭੱਜ ਕੇ ਕੰਮ ਕਰਾਂਗੇ, ਉਨਾ ਠੀਕ ਹੋਊਗਾ।
ਅਤੇ ਮੈਂ ਤਾਂ ਇਹ ਆਖਦੀ ਹਾਂ ਵੀ ਪਸੀਨਾ ਲਓ ਵੱਧ ਤੋਂ ਵੱਧ, ਸਰੀਰ ਨੂੰ ਕੰਮ ਕਰੋ ਅਤੇ ਰੋਗਾਂ ਤੋਂ ਬਚੋ। ਪੁਰਾਣੇ ਬੰਦੇ ਦੀਆਂ ਤਾਂ ਇਹੋ ਜਿਹੀਆਂ ਗੱਲਾਂ ਵੀ ਕੰਮ ਕਰੋ, ਕੰਮ ਕਰੋ ਬਸ। ਅਤੇ ਮੈਨੂੰ ਕਹਿ ਵੀ ਦਿੰਦੇ ਆ, ਉਹ ਛੋਟਾ ਮੇਰਾ ਬੇਟਾ ਕਹਿ ਦਿੰਦਾ, ਬੀਬੀ ਨੂੰ ਤਾਂ ਕੰਮ ਹੈ ਬਸ, ਬੀਬੀ ਨੂੰ ਤਾਂ ਕੰਮ ਚਾਹੀਦਾ। ਅਤੇ ਫਿਰ ਕੰਮ ਤੋਂ ਬਿਨਾਂ ਹੈ ਕੀ? ਫਿਰ ਜੇ ਆਪਾਂ ਕੰਮ ਹੀ ਨਹੀਂ ਕਰਦੇ ਤਾਂ ਜ਼ਿੰਦਗੀ ਕਾਹਦੀ ਹੈ? ਅਤੇ ਫਿਰ ਬਿਮਾਰੀਆਂ ਲਾ ਲਓਗੇ, ਜੇ ਕੰਮ ਨਾ ਕਰੋਗੇ ਤਾਂ ਰੋਗ ਹੀ ਲੱਗਣਗੇ। ਫਿਰ ਬਿਮਾਰੀਆਂ ਤਾਂ ਲੱਗਣਗੀਆਂ ਜੇ ਕੰਮ ਹੀ ਨਾ ਕੀਤਾ। ਨਾਲੇ ਕੰਮ ਨਾਲ ਬੰਦੇ ਨੂੰ ਹੌਸਲਾ ਆਉਂਦਾ ਅਤੇ ਨਾਲੇ ਰੋਗਾਂ ਤੋਂ ਬਚਦਾ। ਕੰਮ ਨਾ ਕਰੋ ਤਾਂ ਬੰਦੇ ਨੂੰ ਹੌਸਲਾ ਹੀ ਕੋਈ ਨਹੀਂ, ਕਾਹਦਾ ਹੌਸਲਾ ਆਊਗਾ ਜੇ ਕੰਮ ਨਾ ਕੀਤਾ? ਆਪਾਂ ਤਾਂ ਇੱਥੇ ਮੈਂ ਤਾਂ ਰਾਤ ਨੂੰ ਸੋਚ ਲੈਂਦੀ ਸਵੇਰੇ ਆਹ ਕੰਮ ਕਰਨੇ ਆ, ਰਾਤ ਨੂੰ ਸੋਚ ਲੈਂਦੀ ਸਵੇਰੇ ਸਾਰੀ ਦਿਹਾੜੀ ਆਹ ਆਹ ਕੰਮ ਆ, ਪਹਿਲਾਂ ਆਹ ਕਰਨਾ, ਫਿਰ ਆਹ ਕਰਨਾ, ਫਿਰ ਆਹ ਕਰਨਾ, ਪਹਿਲਾਂ ਸੋਚ ਕੇ ਰੱਖਦੀ ਸੀ। ਅਤੇ ਕੰਮ ਨਹੀਂ ਤਾਂ ਜ਼ਿੰਦਗੀ ਨਹੀਂ, ਕੰਮ ਨਾਲ ਹੀ ਜ਼ਿੰਦਗੀ ਹੈ। ਇਹ ਜਿਹੜਾ ਜੋੜਾਂ ਦਾ ਦਰਦ ਹੈ, ਇਹ ਮੈਂ ਤੁਹਾਨੂੰ ਦੱਸਤਾ ਵੀ ਜ਼ਿਆਦਾ ਵੱਧਦਾ ਆਈ ਆ ਪਸੀਨੇ ਤੋਂ ਬਿਨਾਂ, ਜਿਹੜੇ ਪਸੀਨੇ ਨਹੀਂ ਲੈਂਦੇ ਉਹਨਾਂ ਨੂੰ ਹੋ ਜਾਂਦਾ। ਅਤੇ ਫਿਰ ਤੁਸੀਂ ਆਖੋਗੇ ਬੀਬੀ ਤੈਨੂੰ ਵੀ ਹੋਇਆ ਸੀ ਪਸੀਨੇ, ਵੀ ਪਸੀਨਾ ਤੂੰ ਤਾਂ ਲੈਂਦੀ ਸੀ, ਇਹ ਵੀ ਆਖੋਗੇ ਨਾ। ਅਤੇ ਮੈਂ ਜਿਹੜਾ ਸੀ ਨਾ, ਮੈਨੂੰ ਫਿਰ ਰੋਗ ਜਿਹੜਾ ਸੀ ਉਹ ਹਟ ਵੀ ਛੇਤੀ ਗਿਆ ਪਸੀਨਾ ਲੈਂਦੀ ਕਰਕੇ। ਮੈਨੂੰ ਤਾਂ ਤਿੰਨ ਕੁ ਮਹੀਨੇ ਹੋਇਆ ਸੀ, ਤਿੰਨ ਕੁ ਮਹੀਨਿਆਂ 'ਚ ਹੀ ਮੈਨੂੰ ਫਰਕ ਪੈ ਗਿਆ, ਮੈਂ ਤਾਂ ਠੀਕ ਹੋ ਗਈ ਤਿੰਨ ਮਹੀਨਿਆਂ। ਸਾਢੇ ਤਿੰਨ ਮਹੀਨੇ ਮੈਂ ਦਵਾਈ ਖਾਧੀ ਸੀ ਅਤੇ ਮੈਨੂੰ ਸਾਢੇ ਤਿੰਨ ਮਹੀਨਿਆਂ 'ਚ ਟੱਲੀ ਬਣ ਗਈ। ਅਤੇ ਡਾਕਟਰਾਂ ਦਾ ਵੀ ਤੂੰ ਕੰਮ ਵਾਲੀ ਬੁੜੀ ਹੈ ਅਤੇ ਤੈਨੂੰ ਹੁਣ ਰੋਗ ਇਹ ਹੁੰਦਾ ਵੀ ਨਹੀਂ, ਇਹ ਵੀ ਗੱਲ ਹੈ। ਅਤੇ ਮੁੜ ਕੇ ਉਹ ਬਿਮਾਰੀ ਹੋਈ ਵੀ ਨਹੀਂ। ਨਹੀਂ ਤਾਂ ਵੀ ਅੱਜ ਕੱਲ੍ਹ ਜੇ ਜੋੜਾਂ ਦਾ ਦਰਦ ਕਿਸੇ ਨੂੰ ਹੋ ਜੇ ਤਾਂ ਮੁੜ ਕੇ ਉਹ ਰੋਗ ਟੁੱਟਦਾ ਹੀ ਨਹੀਂ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਟੁੱਟਦਾ ਹੀ ਨਹੀਂ ਰੋਗ। ਅਤੇ ਮੈਨੂੰ ਤਾਂ ਫਿਰ ਆਪ ਹੀ ਛੇਤੀ ਆਰਾਮ ਗਿਆ। ਮੈਂ ਤਿੰਨ ਸਾਢੇ ਤਿੰਨ ਮਹੀਨੇ ਦਵਾਈ ਖਾਧੀ ਅਤੇ ਮੈਂ ਤਾਂ ਟੱਲੀ ਬਣ ਗਈ ਜਮਾਂ, ਅਤੇ ਮੁੜ ਕੇ ਮੈਨੂੰ ਬਿਮਾਰੀ ਹੋਈ ਨਹੀਂ। ਬਸ ਨਾ ਮੈਂ ਕਦੇ ਉਹ ਗੋਲੀ ਖਾਧੀ ਹੈ, ਦਵਾਈ ਕਦੇ ਉਹ ਜੋੜਾਂ ਦੇ ਦਰਦ ਦੀ, ਮੇਰੇ ਨੇੜੇ ਤੇੜੇ ਵੀ ਹੈ ਨਹੀਂ। ਉਹਨੇ ਆਖਿਆ ਸੀ ਡਾਕਟਰ ਨੇ ਵੀ ਤੇਰੇ ਤਾਂ ਨੇੜੇ ਤੇੜੇ ਵੀ ਨਹੀਂ ਆਉਣੀ ਬਿਮਾਰੀ, ਇਹ ਕਦੇ ਵੀ ਨਹੀਂ ਹੋਣੀ, ਅਤੇ ਹੋਈ ਵੀ ਨਹੀਂ। ਅਤੇ ਮੇਰੇ ਤਾਂ ਕਦੇ ਗੋਡੇ ਵੀ ਨਹੀਂ ਦੁਖੇ, ਗੋਡੇ ਵੀ ਮੇਰੇ ਐਂ ਵਧੀਆ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ, ਨਾ ਕੋਈ ਕਦੇ ਆਹ ਕੂਹਣੀ ਨਾ ਕੁਛ ਵੀ, ਕਦੇ ਕਿਤੇ ਨਹੀਂ ਦਰਦ ਹੁੰਦਾ।
ਤੇ ਤੋਰਾ ਫੇਰਾ ਰੱਖੋ ਤੇ ਇਹੋ ਜਿਹੀਆਂ ਬਿਮਾਰੀਆਂ ਛੇਤੀ ਠੀਕ ਹੋ ਜਾਂਦੀਆਂ। ਮੈਂ ਤੁਹਾਨੂੰ ਦੱਸਦੀ ਹਾਂ ਗਠੀਆ ਬਾਰੇ ਨੁਸਖਾ, ਮੈਂ ਅੱਗੇ ਵੀ ਦੱਸਦੀ ਰਹਿੰਦੀ ਹਾਂ। ਐਲੋਵੇਰਾ ਲੈ ਲਓ, ਇੱਕੋ ਡਾਹਣੀ ਜਿਹੀ ਏਡੀ ਸਾਰੀ ਹੁੰਦੀ ਹੈ, ਉਹਨੂੰ ਕੱਟ ਲਓ। ਕੱਟ ਕੇ ਅੱਧਾ ਘੰਟਾ ਉਹਨੂੰ ਕੰਧ ਨਾਲ ਲਾ ਕੇ ਰੱਖ ਦਿਓ। ਉਹ 'ਚੋਂ ਕਾਲਾ ਕਾਲਾ ਜਿਹੀ ਜ਼ਹਿਰ ਜਿਹੀ ਨਿਕਲਦੀ ਆ, ਉਹ ਜ਼ਹਿਰ ਹੁੰਦੀ ਆ। ਉਹ ਜ਼ਹਿਰ ਜਦੋਂ ਨਿਕਲ ਗਈ, ਪਾਈਆ ਤੇਲ ਲੈ ਲਓ ਸਰ੍ਹੋਂ ਦਾ, ਸਰ੍ਹੋਂ ਦਾ ਪਾਈਆ ਤੇਲ ਲੈ ਲਓ, ਉਹ ਤੁਹਾਡੀ ਮਰਜ਼ੀ ਹੈ, ਪਾਈਆ ਲੈ ਲਓ, ਅੱਧਾ ਕਿੱਲੋ ਲੈ ਲਓ, ਉਹ ਤੁਸੀਂ ਕੇਰਾਂ ਪਾਈਆ ਬਣਾ ਕੇ ਵੇਖ ਲਓ, ਠੀਕ ਹੈ। ਪਾਈਆ ਤੇਲ ਲੈ ਲਓ, ਉਹਦੇ 'ਚ ਉਹ ਇੱਕ ਡਾਹਣੀ ਜਿਹੀ ਕੱਟ ਕੇ ਉਹ ਰੱਖ ਕੇ ਉੱਥੋਂ ਜ਼ਹਿਰ ਜਦੋਂ ਨਿਕਲ ਗਈ ਨਾ ਉਹਦੀ, ਉਹਨੂੰ ਛੋਟਾ ਛੋਟਾ ਕੱਟ ਲਓ, ਛੋਟੀਆਂ ਛੋਟੀਆਂ ਫਾੜੀਆਂ ਕਰ ਲਓ। ਉਹਨੂੰ ਕੱਟ ਕੇ ਨਾ ਉੱਤੋਂ ਲਾਹ ਲਓ, ਉਹ ਵਿੱਚੋਂ ਕੱਢ ਲਓ ਗੁੱਦਾ। ਉਹ ਗੁੱਦਾ ਕੱਢ ਕੇ ਨਾ ਤੇ ਤੇਲ 'ਚ ਪਾ ਲਓ। ਤੇਲ ਜਦੋਂ ਕੜਕ ਗਿਆ, ਉਹਦੇ ਵਿੱਚ ਸਿੱਟ ਲਓ ਉਹਨੂੰ। ਤੇ ਪਾਈਏ ਤੇਲ 'ਚ ਸੌ ਪੱਤਾ ਨਿੰਮ ਦਾ ਲੈ ਲਓ, ਸੌ ਲੈ ਲਓ, ਵੈਸੇ ਨਹੀਂ ਗਿਣਤੀ ਤਾਂ ਇੰਨਾ ਕੁ ਪਾ ਲੈਂਦਾ ਅਗਲਾ। ਤੇ ਸੌ ਪੱਤਾ ਉਹਦੇ 'ਚ ਪਾ ਲਓ ਵਿੱਚ ਨਿੰਮ ਦਾ, ਤੇ ਉਹਨੂੰ ਐਨ ਕਾਲੇ ਕਰ ਲਓ। ਜਦੋਂ ਪੱਤੇ ਵੀ ਕਾਲੇ ਹੋ ਗਏ, ਐਲੋਵੇਰਾ ਵੀ ਕਾਲਾ ਹੋ ਗਿਆ, ਜਮਾਂ ਵੀ ਕਾਲਾ ਹੋ ਜਾਊਗਾ ਉਹ ਮੱਚ ਕੇ, ਵਿੱਚ ਉਹਦਾ ਅਸਰ ਜਾ ਵੜੂ ਤੇਲ ਤੇ ਸਰ੍ਹੋਂ ਦੇ ਦੇ। ਜਦੋਂ ਮੱਚ ਗਿਆ ਨਾ, ਫਿਰ ਉਹਨੂੰ ਪੁਣ ਪੁਣ ਲਓ, ਕਿਸੇ ਕੱਪੜੇ ਨਾਲ ਪੁਣ ਲਓ। ਪੁਣ ਕੇ ਉਹਨੂੰ ਜਦੋਂ ਠਰ ਗਿਆ, ਲਾਹ ਕੇ ਰੱਖ ਦਿਓ। ਜਦੋਂ ਠਰ ਗਿਆ, ਉਹਨੂੰ ਪੁਣ ਕੇ ਪੌਣੇ ਨਾਲ ਤੇ ਉਹਨੂੰ ਪਾ ਕੇ ਆਪਦਾ ਜਦੋਂ ਠਰ ਜੇ, ਕਿਸੇ ਡੱਬੀ 'ਚ ਪਾ ਕੇ ਰੱਖ ਲਓ। ਤੇ ਉਹਦੀ ਗੋਡਿਆਂ ਤੇ ਤੇ ਕੂਹਣੀਆਂ ਤੇ ਗਿੱਟਿਆਂ ਤੇ, ਨਹੀਂ ਤਾਂ ਸਾਰੇ ਸਰੀਰ ਤੇ ਹੀ। ਫਿਰ ਤੁਸੀਂ ਜੇ ਤੁਹਾਨੂੰ ਠੀਕ ਲੱਗੇ, ਠੀਕ ਹੋਵੋਗੇ, ਠੀਕ ਲੱਗੇ ਨਾ, ਤੇ ਫਿਰ ਤੁਸੀਂ ਉਹ ਵੱਧ ਵੀ ਤੇਲ ਅੱਧਾ ਕਿਲੋ ਕਰ ਸਕਦੇ ਆ। ਉਸ ਹਿਸਾਬ ਨਾਲ ਫਿਰ ਤੁਸੀਂ ਐਲੋਵੇਰਾ ਪਾ ਲਿਓ, ਉਸ ਹਿਸਾਬ ਨਾਲ ਪੱਤੇ ਪਾ ਲਿਓ, ਜੇ ਤੁਹਾਨੂੰ ਠੀਕ ਲੱਗੇ। ਤੇ ਉਹ ਤੁਸੀਂ ਮਾਲਸ਼ ਕਰੋ ਆਪਦੇ ਹੱਡਾਂ ਤੇ ਉਹਦੀ। ਉਹ ਵਾਈ ਤੋਂ ਬਹੁਤ ਚੰਗੀ ਚੀਜ਼ ਹੈ। ਇਹ ਵਾਈ ਨਾਲ ਹੀ ਹੁੰਦੀਆਂ ਚੀਜ਼ਾਂ, ਇਹ ਸਭ ਚੀਜ਼ਾਂ ਵਾਈ ਨਾਲ ਹੁੰਦੀਆਂ। ਤੇ ਗਠੀਆ ਜਿਹੜਾ ਵਾਈ ਨਾਲ ਹੀ ਹੁੰਦਾ। ਤੇ ਇਹਨੂੰ ਨਾ ਆਪਦਾ ਮਾਲਸ਼ ਕਰੋ ਸਾ ਆਹ ਗੋਡਿਆਂ ਤੇ, ਕੂਹਣੀਆਂ ਤੇ, ਹੱਡਾਂ ਜੋੜਾਂ ਤੇ, ਜੋੜਾਂ ਜੋੜਾਂ ਤੇ ਆਪਦੇ ਕਰਕੇ ਵੇਖੋ। ਇਹ ਮਾਲਸ਼ ਰੋਜ਼ ਕਰਿਆ ਕਰੋ ਇਹਦੀ ਮਾਲਸ਼, ਹੈਂ, ਤੇ ਤੁਹਾਨੂੰ ਬਹੁਤ ਫਰਕ ਪਊਗਾ ਇਹਦੇ ਨਾਲ। ਇਹ ਬਹੁਤ ਵਧੀਆ ਚੀਜ਼ ਹੈ। ਇਹ ਜਿਹੜੇ ਨੁਸਖੇ ਆ ਨਾ, ਤਜਰਬੇ ਕੀਤੇ ਵੇ ਆ ਲੋਕਾਂ ਦੇ, ਸਿਆਣੇ ਬੰਦਿਆਂ ਦੇ ਤਜਰਬੇ ਕੱਢੇ ਆ ਇਹ। ਤੇ ਇਹ ਤੁਸੀਂ ਇਹ ਦਵਾ ਆਪਦਾ ਬਣਾ ਕੇ ਰੱਖ ਲਓ, ਇਹ ਦਵਾਈ ਆ। ਇਹਨੂੰ ਇਹਨੂੰ ਬਣਾ ਕੇ ਰੱਖ ਲਓ ਡੱਬੇ 'ਚ ਪਾ ਕੇ, ਇਹ ਤੁਸੀਂ ਵਰਤੋ ਜੋੜਾਂ ਦੇ ਦਰਦ ਵਾਲੇ। ਵੈਸੇ ਵੀ ਕਿਸੇ ਦੇ ਗੋਡੇ ਦੁਖਦੇ ਨਹੀਂ, ਜੋੜਾਂ ਦਾ ਦਰਦ, ਉਹ ਵੀ ਗੋਡਿਆਂ ਤੇ ਮਾਲਸ਼ ਕਰ ਸਕਦੇ ਆ। ਤੇ।